ਹਾਂਜੀ ਫਿਰ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? ਲੈ ਕੇ ਆਏ ਆ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ। ਹੁਣ ਆਪਾਂ ਵੀਡੀਓ ਵੇਖਦੇ ਹਾਂ ਤੇ ਕਮੈਂਟ ਪੜ੍ਹਦੇ ਹਾਂ।
ਅਸਲਾ ਆ ਡਾਰਲਿੰਗ। ਓ ਜਾਨ ਨਾਲੋਂ ਵੱਧ ਸ਼ੌਕ
ਸ਼ੂਟਰ।
ਨਾ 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 ਨਾ।
ਕਬੂਤਰ।
ਜੱਟ ਨੂੰ ਪਿਆਰ ਸਾਡੀ ਜ਼ਿੰਦਗੀ 'ਚ।
ਬਾਈ, ਤਾਕਤ ਦੇ ਟੀਕੇ ਟਾਈਮ ਨਾਲ ਲਵਾਂਦਾ ਰਿਹਾ ਕਰ। ਆ ਚੂਪ ਕੇ ਅੰਬ ਕਿਹਨੇ ਸੁੱਟਿਆ?
ਅਸਲਾ ਆ ਡਾਰਲਿੰਗ। ਓ ਜਾਨ ਨਾਲੋਂ ਵੱਧ ਸ਼ੌਕ
ਸਾਲਾ ਕੋਈ ਸੁੱਖਾ ਨਹੀਂ, ਬੱਸ ਸਟੈਂਡ ਤੇ ਫੋਨ ਖੋਹ ਕੇ ਭੱਜਣ ਵਾਲੀ ਗੈਂਗ ਆ ਇਹ।
ਜੱਟ ਨੂੰ ਪਿਆਰ ਸਾਡੀ ਜ਼ਿੰਦਗੀ 'ਚ।
ਸੁੱਖਾ ਘੱਟ, ਸ਼ਤਰਮੁਰਗ ਜ਼ਿਆਦਾ ਲੱਗੀ ਜਾਂਦਾ।
ਅਸਲਾ ਆ ਡਾਰਲਿੰਗ।
ਓ ਜਾਨ ਨਾਲੋਂ ਵੱਧ ਸ਼ੌਕ
ਤੂੰ ਪਹਿਲਾਂ ਸਾਲਿਆ ਆਪਦਾ ਅਸਲਾ ਚਲਾਉਣਾ ਬੰਦ ਕਰ ਦੇ ਤਾਂ ਜੋ ਤੇਰੀ ਸਿਹਤ ਬਣੇ।
ਜੱਟ ਨੂੰ ਪਿਆਰ ਸਾਡੀ ਜ਼ਿੰਦਗੀ 'ਚ।
ਸੁੱਖੇ ਦਾ ਖੱਬਾ ਬੈਂਗਣ ਗਵਾਚ ਗਿਆ, ਮੈਨੂੰ ਲੱਗਦਾ ਤੇਰੇ ਤੇ ਸ਼ੱਕ ਆ ਉਹਨੂੰ। ਬਾਕੀ ਸਮਝਣ ਵਾਲੇ ਸਮਝ ਹੀ ਗਏ ਹੋਣੇ, ਪਾੜ ਕੇ ਸੀਨਾ ਪੱਥਰਾਂ ਦਾ। ਤੈਨੂੰ ਤਾਂ ਹੁਣ ਆਪਾਂ ਐਵੇਂ ਨਹੀਂ ਕਹਿ ਸਕਦੇ ਦੇਸੀ ਘਿਓ ਖਾਇਆ ਕਰ, ਸਾਲਿਆ ਉਹ ਵੀ ਖਾ ਕੇ ਟੱਟੀਆਂ ਲੱਗਣੀਆਂ ਤੈਨੂੰ।
ਮੱਠੀ ਮੱਠੀ ਖੁਰਕਦੀ ਹੁੰਦੀ ਤੇ ਬਾਅਦ ਚ ਬੇਸ ਕੁੜੇ।
ਸਾਲਾ ਆਈਸਕ੍ਰੀਮ ਨਾਲ ਕੋਕ ਪੀ ਜਾਂਦਾ, ਸਵੇਰੇ ਟੱਟੀ 12 ਬੋਰ ਦੇ ਫੈਰ ਵਾਂਗੂ ਵੱਜਣੀ ਥੱਲੇ।
ਮਿੱਤਰਾਂ ਨੂੰ ਪੁਲਸਿਆ ਕਰਦੀ, ਅਸੀਂ ਅੱਲ੍ਹੜਾਂ ਨੂੰ ਚੇਜ਼ ਕੁੜੇ।
Ice cream plus Coke is equal to ਟੱਟੀ।
ਕਮਾਉਣ ਦਾ ਹੱਜ ਕੋਈ ਨਾ, ਕੌੜੇ ਜੋ ਨਿੰਮ ਜਿਹੇ।
ਬਾਈ, ਵਿੱਚ ਫਰਨੈਲ ਵੀ ਮਿਲਾ ਲੈਣੀ ਸੀ, ਫੇਰ ਟੇਸਟ ਵਧੀਆ ਆਉਣਾ ਸੀਗਾ।
तुम्हें शर्म है कुछ?
ਲਾਲੀ ਜੋ ਸੱਪ ਲੜਾਇਆ, ਅੱਖਾਂ ਤੋਂ ਡਿੰਮ ਜਿਹੇ।
ਬਾਈ, ਮੈਂ ਤੇਰਾ ਬਹੁਤ ਵੱਡਾ ਫੈਨ ਆ, ਘਰ ਦਾ ਐਡਰੈਸ ਦੱਸੀਂ, ਤੇਰੇ ਮੂੰਹ ਤੇ ਆ ਕੇ ਗਾਲਾਂ ਕੱਢਣੀਆਂ ਮੈਂ।
ਕੋਈ ਕੋਈ ਦਿਨ ਸੁੱਕਾ ਲੱਗਦਾ।
ਤੂੰ ਕਿਸੇ ਦਿਨ ਲੀਵਰ ਦੀਆਂ ਚੀਥਾਂ ਪੜਵਾ ਲੈਣੀਆਂ।
ਕਿਸੇ ਦਾ ਬਈ ਮਜ਼ਾਕ ਨਹੀਂ ਉਡਾਉਣਾ ਨਹੀਂ ਚਾਹੀਦਾ ਨੀ ਬੱਲਿਆ। ਤੇਰੀ ਉਮਰ ਤੇ ਨਿਆਣੀ ਐ, ਭਾਂਤ ਭਾਂਤ ਦੇ ਆ ਖੇਡਦੇ ਆ ਸ਼ਿਕਾਰ ਬੱਲਿਆ।
ਪਤੰਦਰ ਕਿਹੜੀ ਗੱਲ ਕਿੱਧਰ ਨੂੰ ਲੈ ਜਾਂਦਾ, ਪਹਿਲਾਂ ਮੈਨੂੰ ਲੱਗਾ ਕਿਸੇ ਨੂੰ ਧਮਕੀ ਦੇਣ ਲੱਗਾ।
बात तो सही है।
Michael Jackson.
ਨਾ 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 ਨਾ।
ਸੋਨੂ ਜੈਕਸਨ।
ਭਾਂਤ ਭਾਂਤ ਦੇ ਆ ਖੇਡਦੇ ਆ ਸ਼ਿਕਾਰ ਬੱਲਿਆ, ਤੇਰੀ ਉਮਰ ਨਿਆਣੀ।
ਸਪੇਰਾ ਪਲੱਸ ਜਾਦੂਗਰੀ ਲੱਗੀ ਜਾਂਦਾ।
ਭਾਂਤ ਭਾਂਤ ਦੇ ਤੇ ਖੇਡਦੇ ਆ ਸ਼ਿਕਾਰ ਬੱਲਿਆ।
ਗਰਮੀਆਂ ਵਿੱਚ ਕੋਟੀ ਪਾਈ ਫਿਰਦਾ, ਗੋਲੀਆਂ ਦਾ ਸਰਾ ਸਾਰਾ।
इन छोटे मोटे प्रोग्रामों से कितना कमा लेते हो?
ਬੱਲਿਆ, ਤੇਰੀ ਉਮਰ ਤੇ ਨਿਆਣੀ ਐ, ਭਾਂਤ ਭਾਂਤ ਦੇ ਆ ਖੇਡਦੇ।
ਚੱਲ ਸਾਡੀ ਤਾਂ ਉਮਰ ਨਿਆਣੀ, ਤੂੰ ਤਾਂ ਸਿਆਣਾ ਸੋਨੂ, ਤੂੰ ਸ਼ਿਕਾਰ ਨਾ ਕਰ, ਤੂੰ ਲੂਡੋ ਖੇਡ ਜਾ ਕੇ।
ਸ਼ਿਕਾਰ ਬੱਲਿਆ, ਤੇਰੀ ਉਮਰ ਨਿਆਣੀ, ਭਾਂਤ ਭਾਂਤ ਦੇ
ਸੋਨੂ ਸੀਤੋ ਵਾਲਾ।
ਨਾ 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 ਨਾ।
ਸੋਨੂ ਸਰਕਸ ਵਾਲਾ।
ਤੇ ਖੇਡਦੇ ਆ ਸ਼ਿਕਾਰ ਬੱਲਿਆ।
ਸੋਨੂ ਉਸਤਾਦ ਜੀ, ਸਕੂਲ ਜਾਇਆ ਕਰੋ ਜਾਦੂ ਦਿਖਾਉਣ ਵਾਸਤੇ। King of billboard.
ਨਾ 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 ਨਾ।
ਕਿੰਗ ਆਫ ਤੋੜ ਮਰੋੜ। ਹਾਂਜੀ ਫਿਰ ਦੋਸਤੋ, ਅੱਜ ਦੀ ਵੀਡੀਓ ਚ ਇੰਨਾ ਕੁ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਛੇਤੀ ਮਿਲਾਂਗੇ ਤੁਹਾਨੂੰ।